ਸਾਥੀਓ, ਪਹਿਲਾਂ ਆਪਾਂ ਸਾਰੇ ਨਾਰੇ ਆਵਾਜ਼ ਬੁਲੰਦ ਕਰੀਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਰਕਰ ਯੂਨਿਟੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਮੁਲਾਜ਼ਮ ਦੋਸਤੋ, ਅੱਜ ਆਪਾਂ ਇਸ ਸੰਘਰਸ਼ ਦੇ ਤੀਜੇ ਦਿਨ ਦੇ ਵਿੱਚ ਸਾਡਾ ਜੋ ਸੰਘਰਸ਼ ਹੈ, ਅੱਜ ਤੀਜੇ ਦਿਨ ਵਿੱਚ ਹੈ, ਜਿਸ ਨੂੰ ਕਿ ਬਹੁਤ ਵੱਡਾ ਹੁੰਗਾਰਾ ਹੋਰ ਸਾਡੇ ਮੁਲਾਜ਼ਮ ਸਾਥੀ ਜੋ ਸੀ ਐਚ ਪੀ ਦੇ ਸੀਗੇ ਜਾਂ ਕੁਝ ਹੋਰ ਸਾਥੀ ਇਸ ਸੰਘਰਸ਼ ਤੋਂ ਬਾਹਰ ਸੀਗੇ, ਉਹਨਾਂ ਸਾਥੀਆਂ ਦਾ ਇਸ ਸੰਘਰਸ਼ ਵਿੱਚ ਆਉਣ ਦੇ ਸੰਘਰਸ਼ ਨੂੰ ਬਲ ਮਿਲਿਆ ਹੈ। ਤੇ ਹਲੇ ਵੀ ਕੁਝ ਕਾਮੇ ਸਾਡੇ ਇਸ ਸੰਘਰਸ਼ ਤੋਂ ਬਾਹਰ ਨੇ, ਜਿਨ੍ਹਾਂ ਕਿ ਆਉਣ ਵਾਲੇ ਸਮੇਂ 'ਚ ਉਹ ਵੀ ਸੋਚਣਗੇ ਕਿ ਅਸੀਂ ਸੰਘਰਸ਼ ਦੇ ਵਿੱਚ ਹਿੱਸਾ ਲਈਏ, ਕਿਉਂਕਿ ਕਿਤੇ ਨਾ ਕਿਤੇ ਜਦੋਂ ਅਸੀਂ ਸੰਘਰਸ਼ ਲੜਦੇ ਹਾਂ ਤਾਂ ਸਾਡੀ ਬੇਸ਼ੱਕ ਅਸੀਂ ਉੱਪਰਲੇ ਮਨ ਤੋਂ ਜ਼ਰੂਰ ਕਹਿੰਦੇ ਹਾਂ ਕਿ ਅਸੀਂ ਸੰਘਰਸ਼ ਵਿੱਚ ਹਿੱਸਾ ਨਹੀਂ ਲੈਣਾ, ਪਰ ਜਿਹੜੀ ਅੰਦਰ ਦੀ ਆਤਮਾ, ਅੰਦਰ ਦੀ ਬੰਦੇ ਦੀ ਜ਼ਮੀਰ ਹੈ, ਉਹ ਕਹਿੰਦੀ ਹੈ ਕਿ ਤੂੰ ਮੁਲਾਜ਼ਮ ਵਰਗ ਨਾਲ ਧੋਖਾ ਕਰ ਰਿਹਾ, ਕਿਤੇ ਨਾ ਕਿਤੇ ਤੂੰ ਲੀਡਰ ਹੋ ਕੇ ਮੁਲਾਜ਼ਮਾਂ ਨਾਲ ਧੋਖਾ ਕਰ ਰਿਹਾ। ਜਦੋਂ ਉਹ ਬੰਦੇ ਦੇ ਅੰਦਰ ਜ਼ਮੀਨ ਹੈ, ਜਿਹੜੀ ਜ਼ਮੀਰ ਹੈ, ਉਹ ਬੰਦੇ ਨੂੰ ਜਗਾਉਂਦੀ ਹੈ, ਤਾਂ ਫਿਰ ਬੰਦਾ ਇਕੱਠੇ ਫਿਰ ਤੇ ਸੋਚਦਾ ਕਿ ਮੈਨੂੰ ਮੁਲਾਜ਼ਮ ਦੇ ਵਿੱਚ ਤੇ ਸੰਘਰਸ਼ਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੋਰ ਵੀ ਦੇਖਾਂਗੇ, ਜਦੋਂ ਆਉਣ ਵਾਲੇ ਸੰਘਰਸ਼ਾਂ ਸੰਘਰਸ਼ਾਂ ਜੋ ਸਾਡੇ ਇਹ ਵੱਧ ਚੜ੍ਹ ਕੇ ਹੋਰ ਹਿੱਸੇ 'ਚ ਲੈਣਗੇ। ਆਉਣ ਵਾਲੇ ਸਮੇਂ 'ਚ ਸਾਡੇ ਜੋ ਪਿਛਲੇ ਸਾਥੀ ਰਹਿ ਗਏ ਹੈ, ਉਹਨਾਂ ਸਾਥੀਆਂ ਦਾ ਸੰਘਰਸ਼ਾਂ ਵਿੱਚ ਜਦੋਂ ਹਿੱਸਾ ਹੋਏਗਾ, ਤਾਂ ਜੋ ਅਸੀਂ ਅੱਜ ਕਿਸੇ ਸਾਡੇ 'ਚ ਪੰਜਾਹ ਡਿਵੀਜ਼ਨ 'ਚ ਪੰਜਾਹ ਪਰਸੈਂਟ ਬੈਠੇ ਆ ਜਾਂ ਕਿਸੇ 'ਚ ਨੱਬੇ ਪਰਸੈਂਟ ਹੈ, ਤਾਂ ਆਉਣ ਵਾਲੇ ਸਮੇਂ 'ਚ ਉਹ ਪੰਜਾਹ ਪਰਸੈਂਟ ਵਾਲੇ ਹੈ, ਉਹ ਵੀ ਸਾਥੀ ਵੀ ਅੱਗੇ ਵਿੱਚ ਆਉਣਗੇ, ਤਾਂ ਫਿਰ ਸਾਡੇ ਸੰਘਰਸ਼ ਨੂੰ ਹੋਰ ਹਿੱਸਾ ਬਣੂਗਾ। ਤੋ ਸਾਥੀ, ਪੰਜਾਬ ਸਰਕਾਰ ਦਾ ਜੋ ਹਾਲ ਹੈ ਉਹ ਆਪਾਂ ਦੇਖਦੇ ਹਾਂ ਕਿ ਜਿੰਨਾ ਮੁਲਾਜ਼ਮ ਵਰਗ ਹੈ, ਮੁਲਾਜ਼ਮ ਵਰਗ ਨੂੰ ਮੀਟਿੰਗਾਂ ਦੇ ਕੇ ਸਰਕਾਰ ਵਾਰ-ਵਾਰ ਟਕਰਾਅ ਦੀ ਨੀਤੀ ਖੜੀ ਹੈ, ਉਹਨਾਂ ਨੂੰ ਅੱਗੇ ਤੋਂ ਅੱਗੇ ਪਾ ਰਹੀ ਹੈ। ਜਦੋਂ ਪਿੱਛੇ ਜੋ ਚੋਣਾਂ ਆਈਆਂ ਸੀ, ਜਦੋਂ ਚੋਣਾਂ ਦੇ ਵਿੱਚ ਭਗਵੰਤ ਮਾਨ ਨੇ ਆਪ ਮੀਟਿੰਗ ਦੇ ਵਿੱਚ ਬੈਠ ਕੇ ਕਿਹਾ ਸੀ ਕਿ ਮੇਰੇ ਤੇ ਤੁਸੀਂ ਵਿਸ਼ਵਾਸ ਕਰੋ ਕਿ ਮੈਂ ਕਿ ਮੈਂ ਮੁੱਖ ਮੰਤਰੀ ਹਾਂ, ਜਾਂ ਤੁਸੀਂ ਵਿਸ਼ਵਾਸ ਕਰੋ ਮੈਂ ਮੁੱਖ ਮੰਤਰੀ ਹਾਂ, ਮੈਂ ਤੁਹਾਡੀ ਹਰ ਮੰਗ ਪੂਰੀ ਕਰਾਂਗਾ। ਪਰ ਪਿਛਲੇ ਚਾਰ ਮਹੀਨੇ ਤੋਂ ਸਰਕਾਰ ਹਰ ਮੀਟਿੰਗ ਨੂੰ ਦੇ ਕੇ ਹਰ ਮੀਟਿੰਗ ਤੋਂ ਟਾਲਾ ਵੱਟਦੀ ਆ ਰਹੀ ਹੈ। ਇਹ ਮੌਕੇ ਤੇ ਦੋ ਦਿਨ ਪਹਿਲਾਂ ਆ ਕੇ ਜਾਂ ਚਾਰ ਦਿਨ ਪਹਿਲਾਂ ਆ ਕੇ ਉਹ ਮੀਟਿੰਗ ਨੂੰ ਟਾਲਾ ਵੱਟ ਦਿੰਦੀ ਹੈ ਤੇ ਮੀਟਿੰਗ ਦਾ ਸਮਾਂ ਅੱਗੇ ਪਾ ਦਿੰਦੀ ਹੈ। ਤੇ ਹੁਣ ਵੀ ਜੋ ਦਸ ਤਰੀਕ ਦੀ ਮੀਟਿੰਗ ਸੀ, ਉਹ।
ਤਰੀਕ ਉਸ ਮੀਟਿੰਗ ਨੂੰ ਬਦਲ ਕੇ ਤੇਰਾਂ ਤਰੀਕ ਕਰ ਦਿੱਤਾ ਕਿ ਤੁਸੀਂ ਸਬ ਕਮੇਟੀ ਨਾਲ ਮੀਟਿੰਗ ਕਰ ਲਵੋ, ਜੋ ਕਿ ਸਾਡੇ ਮੁਲਾਜ਼ਮ ਫਰੰਟ ਤੇ ਮੁਲਾਜ਼ਮ ਯੂਨੀਅਨਾਂ ਜਾਂ ਸਾਡੇ ਜੋ ਜਥੇਬੰਦਕ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੇ ਉੱਕਾ ਹੀ ਉਸ ਚੀਜ਼ ਨੂੰ ਇਨਕਾਰੀ ਕਰ ਦਿੱਤਾ ਕਿ ਜਦੋਂ ਤੱਕ ਸਾਡਾ ਸੀਐਮ ਮੀਟਿੰਗ ਦੇ ਵਿੱਚ ਨਹੀਂ ਬੈਠਦਾ, ਉਦੋਂ ਤੱਕ ਕੋਈ ਵੀ ਸੰਘਰਸ਼ ਕਮੇਟੀ, ਕੋਈ ਵੀ ਸੰਘਰਸ਼ ਜੋ ਮੁਲਾਜ਼ਮਾਂ ਸੰਘਰਸ਼ ਦੇ ਜਥੇਬੰਦੀਆਂ ਕੋਈ ਕਿਸ- ਕਿਸੇ ਵੀ ਕਮੇਟੀ ਨਾਲ ਮੀਟਿੰਗ ਨਹੀਂ ਕਰੇਗੀ। ਇਹਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਸਾਡਾ ਸੰਘਰਸ਼ ਹੈ ਹੋਰ ਲੰਬਾ ਹੋਏਗਾ, ਜਿਹਦਾ ਕਿ ਆਉਣ ਵਾਲੇ ਸਮੇਂ ਸੰਘਰਸ਼ ਨੂੰ ਸਰਕਾਰ ਦੇ ਪ੍ਰਤੀ ਗੁੱਸਾ ਹੋਏਗਾ। ਤੇ ਆਉਣ ਵਾਲੇ ਸਮੇਂ ਸਾਥੀ ਜੀ ਖੜੇ ਹੋ ਗਏ। ਸਾਥੀ ਜੀ, ਮੈਂ ਬੇਨਤੀ ਕਰੂੰਗਾ ਕਿ ਜਿਹੜੇ ਸਾਥੀ ਸਾਡੇ ਹੈ ਤਾਂ ਸਾਡੇ ਵਿੱਚੋਂ ਹੀ ਹੈ, ਚਾਹੇ ਉਹ ਕੋਈ ਜੇਈ ਹੈ, ਚਾਹੇ ਕੋਈ ਕੋਈ ਏਐਲਐਮ ਹੈ, ਚਾਹੇ ਕੋਈ ਲਾਈਨਮੈਨ ਹੈ, ਹੈ ਤਾਂ ਸਾਡੇ ਵਿੱਚੋਂ ਹੀ ਹੈ, ਪਰ ਜਦੋਂ ਅੱਜ ਉਹ ਸਾਡੇ ਵਿੱਚੋਂ ਬਾਹਰ ਬੈਠੇ ਹੈ ਤਾਂ ਮਨ ਨੂੰ ਠੇਸ ਪਹੁੰਚਦੀ ਹੈ ਕਿ ਹੈ ਤਾਂ ਸਾਡੇ ਵਿੱਚੋਂ ਹੀ ਹੈ। ਕੋਈ ਚਾਹੇ ਆਪਣੀ ਪ੍ਰਮੋਸ਼ਨ ਨੂੰ ਲੈ ਕੇ ਬੈਠਾ ਹੈ ਤੇ ਮੇਰੀ ਦੋ ਮਹੀਨੇ ਨਾਲ, ਚਾਰ ਮਹੀਨੇ ਨਾਲ ਪ੍ਰਮੋਸ਼ਨ ਹੋ ਜਾਣੀ ਹੈ। ਕਦੋਂ ਹੋਣੀ ਹੈ ਪ੍ਰਮੋਸ਼ਨ ਕੋਈ ਪਤਾ ਨਹੀਂ, ਕਿਉਂਕਿ ਸਰਕਾਰ ਸਾਲਾਂ ਲਗਾ ਦਿੰਦੀਆਂ ਹਨ। ਪਰ ਉਹ ਅੱਜ ਸਾਥੀ ਆਪਣੀ ਦੋ ਸਾਲ ਦੀ ਜਾਂ ਦੋ ਸਾਲ ਪ੍ਰਮੋਸ਼ਨ ਕਰਕੇ ਅੱਜ ਉਹ ਸਟ੍ਰਾਈਕ ਕਰਕੇ ਸਟ੍ਰਾਈਕ ਤੋਂ ਪਿੱਛੇ ਹਟ ਗਿਆ। ਸਾਥੀ ਸਾਡੇ ਨਿਰਮਲ ਸਿੰਘ ਜੀ ਫੋਰਮੈਨ ਜੀ ਬੈ- ਬੈਠੇ ਆ, ਜਿਨ੍ਹਾਂ ਦੀ ਕਿ ਅਗਲੇ ਮਹੀਨੇ ਤੀਹ ਇਕੱਤੀ ਤਰੀਕ ਦੀ ਮੇਰੇ ਸਾਥੀ ਦੀ ਸਾਥੀ ਦੀ ਰਿਟਾਇਰਮੈਂਟ ਹੈ, ਪਰ ਉਹ ਸਾਥੀ ਆਪਣੀ ਪ੍ਰਮੋਸ਼ਨ ਕਰਕੇ ਬੈਠਾ ਹੈ ਕਿ ਮੈਂ ਪ੍ਰਮੋਸ਼ਨ ਹੋਣੀ ਹੈ, ਮੈਂ ਹੜਤਾਲ ਵਿੱਚ ਨਹੀਂ ਜਾਣਾ। ਪਰ ਸਾਥੀ, ਗੱਲ ਤਾਂ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਸਾਥੀਆਂ ਬਾਰੇ ਆਪਾਂ ਕੀ ਸੋਚਦੇ ਸੋਚਣਾ ਹੈ, ਇਹ ਸਬ ਯੂਨਿਟਾਂ ਜਾਂ ਡਿਵੀਜ਼ਨ ਨੇ ਸੋਚਣਾ ਹੈ ਕਿ ਉਹ ਸਾਥੀ ਜੋ ਸਾਡੇ ਜਾਂ ਸੰਘਰਸ਼ ਨੂੰ ਢਾਹ ਲਾ ਕੇ ਬੈਠੇ ਆ, ਉਹਨਾਂ ਬਾਰੇ ਅਸੀਂ ਕੀ ਕਰਨਾ। ਤੇ ਸਾਥੀ, ਜੋ ਆਉਣ ਵਾਲੇ ਸਮੇਂ 'ਚ ਆਪਾਂ ਸੰਘਰਸ਼ ਨੂੰ ਹੋਰ ਤਿੱਖਾ ਕਰੀਏ ਤੇ ਜੋ ਜਿੱਤ ਆਪ ਸਾਥੀਆਂ ਦੀ ਹੋਏਗੀ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਦੋ ਨਾਅਰੇ ਮਾਰੂੰਗਾ, ਆਪ ਸਾਥੀ ਨੇ ਨਾਅਰੇ ਜਵਾਬ ਨਾਅਰੇ ਦੇਣਾ। ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਰਕਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦਾ ਸੀਐਮ ਮੁਦੇਸਰਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਜੈ ਸੰਘਰਸ਼ ਦੇ ਲੋਕਾਂ।
ਮੁਰਦਾਬਾਦ, ਮੁਰਦਾਬਾਦ।